ਇਕੱਠ ਲੋਹੇ ਦੀ ਲੱਠ ਹੁੰਦੇ ਆ।
ਜੀ।
ਜਦੋਂ ਵੋਟਾਂ ਨਾਲ ਡੈਮੋਕ੍ਰੇਸੀ ਨਾ ਚੱਲੇ ਤੇ ਫਿਰ ਲੋਕਾਂ ਨੂੰ ਡਾਂਗਾਂ ਚੁੱਕਣੀਆਂ ਪੈਂਦੀਆਂ। ਉਹਦਾ ਸਿੱਟਾ ਅੱਜ ਵੇਖ ਲਓ ਇਹ ਹੋਇਆ ਨਾਲ ਨਾਲ
ਹਾਂ, ਬੜੀ ਵਧੀਆ ਗੱਲ ਕੀਤੀ ਤੁਸੀਂ, ਇਕੱਠ ਲੋਹੇ ਦੀ ਲੱਠ ਹੁੰਦੀ ਹੈ।
ਆ ਜਿਹੜਾ ਦਿੱਲੀ ਵਾਲਾ ਮੋਰਚਾ ਚੱਲਿਆ, ਉਹ ਵੀ ਇਕੱਠ ਤੇ ਸ਼ਾਂਤਮਈ ਸੀਗਾ।
ਹਾਂ ਹਾਂ ਹਾਂ
ਆ ਇੱਕ ਮੁੰਡਾ ਮਰਵਾ ਲਿਆ, ਕੋਈ ਫੱਟੜ ਕਰਾ ਲਿਆ।
ਹਾਂ
ਆਪਣੇ ਸਾਡੇ ਮਾਝੇ ਦੇ ਜਰਨੈਲ ਆ ਜਿਹੜੇ ਬੋਲਣ ਡਏ ਆ, ਪੰਧੇਰ ਸਾਹਿਬ, ਤੇ ਲੱਭਾ ਕੀ?
ਹਾਂ ਹਾਂ
ਇਹ ਕਰਕੇ ਗੱਲ ਇਹ ਆ ਜੀ, ਅਸਰ ਕੀ ਹੋਣਾ?
ਹਾਂ
ਅਸਰ ਤੇ ਹੋ ਗਿਆ ਕਿ ਕਰੋੜਾਂ ਕੀ ਅਰਬਾਂ ਰੁਪਈਆ ਸਮਝ ਲਓ ਵੀ ਇਹਨਾਂ 3 ਮਹੀਨਿਆਂ 88 ਦਿਨਾਂ 'ਚ ਖਰਾਬ ਹੋ ਗਿਆ ਪੰਜਾਬ ਦਾ। ਲੋਕ ਸੜਕਾਂ ਤੇ ਆਏ, ਟਰੈਕ ਮਾਰਚ ਕੀਤੇ, ਕੰਮ ਛੱਡ ਕੇ ਸ਼ਾਂਤੀ ਭੰਗ ਹੋਈ।
ਹਾਂ, ਉਹ ਤੇ ਹੈ। ਕਿੰਨਾ ਤੇਲ ਬਲਿਆ ਹੋਊਗਾ, ਕਿੰਨਾ ਟਾਈਮ ਖਰਾਬ ਹੋਇਆ, ਕਿੰਨਾ ਪੈਸੇ ਦੀ ਬਰਬਾਦੀ, ਕਿੰਨੇ ਚਾਹ ਦੇ ਕੱਪ ਬਣੇ ਹੋਣੇ ਆ, ਕਿੰਨੀਆਂ ਰੋਟੀਆਂ ਗਈਆਂ ਹੋਣੀਆਂ।
ਤੇ ਇਹ ਸਾਰਾ ਹਾਂ
ਬਿਲਕੁਲ ਠੀਕ।
ਹਾਂਜੀ, ਸਰਕਾਰ ਨੇ ਕਿੰਨਾ ਖਰਚਾ ਕੀਤਾ, ਇਹ ਸਾਰਾ ਉਹਨਾਂ ਅਫਸਰਾਂ ਨੂੰ, ਮੰਤਰੀਆਂ ਨੂੰ ਤੇ ਐਮਐਲਏ ਨੂੰ ਭਰਨਾ ਚਾਹੀਦਾ। ਧੰਨਵਾਦ।
ਮਿਹਰਬਾਨੀ।